ਤਾਂ ਦੁਬਈ ਦੇ ਵਿੱਚ ਹੋ ਰਹੇ ਏਸ਼ੀਆ ਕੱਪ ਇਸ ਵੇਲੇ ਬੜੇ ਰੋਮਾਂਚ ਤੇ ਚੱਲ ਰਹੇ ਨੇ ਤੇ ਕ੍ਰਿਕਟ ਲਵਰਸ ਖਾਸ ਕਰਕੇ ਜਿਨ੍ਹਾਂ ਨੂੰ ਏਸ਼ੀਆ ਕੱਪ ਦੇਖਣਾ ਬਹੁਤ ਹੀ ਜ਼ਿਆਦਾ ਪਸੰਦ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਸ਼੍ਰੀਲੰਕਾ ਤੇ ਅਫਗਾਨਿਸਤਾਨ ਵਿਚਾਲੇ ਮੈਚ ਹੋਇਆ ਸੀ। ਦੋਨੋਂ ਟੀਮਾਂ ਨੇ ਜਿਹੜੀਆਂ ਆਹਮੋ ਸਾਹਮਣੇ ਹੋਈਆਂ ਸੀ। ਤਾਂ ਸ਼੍ਰੀਲੰਕਾ ਦੇ ਬਾਲਰ ਦਿਨੂਥ ਵੈਲਾਲੇਗਾ, ਜੋ ਕਿ ਲਾਸਟ ਓਵਰ ਪਾਉਣ ਆਉਂਦੇ ਨੇ ਤੇ ਸਟ੍ਰਾਈਕ ਤੇ ਅਫਗਾਨਿਸਤਾਨ ਦੇ ਆਲਰਾਊਂਡਰ ਨਾਬੀ ਹੁੰਦੇ ਨੇ, ਜੋ ਇੱਕ ਓਵਰ ਦੇ ਵਿੱਚ ਲਗਾਤਾਰ ਪੰਜ ਛੱਕੇ ਮਾਰਦੇ ਨੇ। ਤਾਂ ਸਟ੍ਰਾਈਕ ਤੇ ਅਫਗਾਨਿਸਤਾਨ ਦੇ ਆਲਰਾਊਂਡਰ ਨਬੀ ਹੁੰਦੇ ਨੇ, ਜੋ ਕਿ ਇੱਕ ਓਵਰ 'ਚ ਲਗਾਤਾਰ ਪੰਜ ਛੱਕੇ ਮਾਰਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਮੈਚ ਦੌਰਾਨ ਦਿਨੂਥ ਵੇਲਾਲੇਗਾ ਨੂੰ ਦੱਸ ਦਿੱਤਾ ਜਾਂਦਾ ਹੈ ਕਿ ਤੁਹਾਡਾ ਫਾਦਰ ਇਸ ਦੁਨੀਆ 'ਚ ਨਹੀਂ ਰਹੇ, ਮਤਲਬ ਉਹਨਾਂ ਦਾ ਪਿਤਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਇਸ ਦੇ ਬਾਵਜੂਦ ਵੀ ਉਹ ਲਾਸਟ ਓਵਰ ਪਾਉਂਦੇ ਨੇ। ਤਾਂ ਬਹੁਤ ਲੋਕਾਂ ਨੇ ਉਹਨਾਂ ਨੂੰ ਟਰੋਲ ਕੀਤਾ ਕਿ ਤੁਸੀਂ ਬੱਚਾ ਹੈ ਜਿਹੜਾ ਉਸ ਨੂੰ ਗਰਾਊਂਡ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ, ਇਸ ਕਰਕੇ ਉਹ ਪਰਫਾਰਮੈਂਸ ਚੰਗੀ ਨਹੀਂ ਦੇ ਪਾ ਰਿਹਾ। ਤਾਂ ਤੁਸੀਂ ਸੋਚੋ ਕਿ ਉਸ ਤੇ ਫੈਮਿਲੀ ਪ੍ਰੈਸ਼ਰ ਕਿੰਨਾ ਹੋਏਗਾ, ਆਪਣੇ ਆਪ ਨੂੰ ਮੈਂਟਲੀ ਤੌਰ ਤੇ ਕਿੰਨਾ ਉਸਨੇ ਆਪ ਨੂੰ ਕੰਟਰੋਲ ਕੀਤਾ ਹੋਏਗਾ। ਸੋ ਬਹੁਤ ਲੋਕਾਂ ਦੇ ਟਰੋਲ ਕਰਨ ਤੋਂ ਬਾਅਦ ਇਹ ਜ਼ਰੂਰ ਸਾਹਮਣੇ ਆਇਆ ਕਿ ਉਹਨਾਂ ਨੂੰ ਗਰਾਊਂਡ ਦੇ ਵਿੱਚ ਪਤਾ ਲੱਗਦਾ ਹੈ ਕਿ ਉਹਨਾਂ ਦੇ ਫਾਦਰ ਇਸ ਦੁਨੀਆ ਤੋਂ ਜਾ ਚੁੱਕੇ ਨੇ, ਪਰ ਮੈਚ ਖਤਮ ਹੋਣ ਦੌਰਾਨ ਹੀ ਉਹਨਾਂ ਨੂੰ ਉਹਨਾਂ ਦੇ ਘਰ ਹੈ ਜਿਹੜਾ ਭੇਜ ਦਿੱਤਾ ਜਾਂਦਾ। ਸੋ ਕਿਸੇ ਨੂੰ ਵੀ ਜੱਜ ਕਰਨ ਤੋਂ ਪਹਿਲਾਂ ਉਹਨਾਂ ਦੇ ਹਾਲਾਤ ਨੇ ਜਿਹੜੇ ਇੱਕ ਵਾਰ ਜ਼ਰੂਰ ਸੋਚ ਲਿਆ ਕਰੋ, ਕਿਉਂਕਿ ਹਰ ਵਾਰ ਜੇਕਰ ਪਰਫਾਰਮੈਂਸ ਚੰਗੀ ਹੁੰਦੀ ਹੈ ਤੇ ਇੱਕ ਦੋ ਵਾਰ ਜੇਕਰ ਨਹੀਂ ਵੀ ਚੰਗੀ ਹੁੰਦੀ ਤਾਂ ਲੋਕ ਨੇ ਜਿਹੜੇ ਆਪਣੇ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੰਦੇ ਨੇ।